ਦਾ ਸਮਾਨ ਦੀ ਦੁਕਾਨ ਹੈ, ਇੱਥੇ ਮੈਂ ਪਹੁੰਚ ਚੁੱਕਿਆ। ਇੱਥੇ ਤੁਸੀਂ ਵੇਖ ਸਕਦੇ ਹੋ ਕਿ ਅੱਜ ਦਿਵਾਲੀ ਦੇ ਤਿਉਹਾਰ ਦੇ ਉੱਤੇ ਗ੍ਰਾਹਕਾਂ ਦੀ ਬਹੁਤ ਹੀ ਭਾਰੀ ਇੱਥੇ ਸੰਖਿਆ ਦੇ ਵਿੱਚ ਗਾਹਕ ਪਹੁੰਚੇ ਹਨ ਅਤੇ ਗਾਹਕ ਆਪਣੀ ਖਰੀਦੋ ਫਰੋਖਤ ਕਰ ਰਹੇ ਹਨ। ਤਾਂ ਆਪਾਂ ਇਹਨਾਂ ਗਾਹਕਾਂ ਨਾਲ ਵੀ ਜਾਣਕਾਰੀ ਲਵਾਂਗੇ ਕਿ ਸਰ, ਜੋ ਅੱਜ ਦਿਵਾਲੀ ਦੇ ਮੌਕੇ ਤੇ ਤੁਸੀਂ ਦਰਸ਼ਨ ਸਿੰਘ ਜੈਤੋ ਵਾਲਿਆਂ ਦੀ ਦੁਕਾਨ ਤੇ ਪਹੁੰਚੇ ਤਾਂ ਤੁਸੀਂ ਇੱਥੋਂ ਕੀ ਖਰੀਦਿਆ ਸਰ?
ਸਤਿ ਸ਼੍ਰੀ ਅਕਾਲ ਜੀ। ਅਸੀਂ ਇੱਥੇ ਆਪਣੇ ਮਸ਼ੀਨ ਖਰੀਦੀ ਹੈ ਜੀ।
ਸਰ, ਕਿਹੜੀ ਮਸ਼ੀਨ?
ਵਰਲਪੂਲ ਦੀ ਲੀੜੇ ਧੋਣ ਵਾਲੀ ਜੀ।
ਲੀੜੇ ਧੋਣ ਵਾਲੀ ਵਰਲਪੂਲ ਦੀ।
ਹਾਂਜੀ ਸਰ।
ਸਰ, ਇੱਥੇ ਤੁਹਾਨੂੰ ਦੁਕਾਨ ਤੇ ਆਉਂਦਿਆਂ ਨੂੰ ਕਿੰਨਾ ਸਮਾਂ ਹੋ ਚੁੱਕਿਆ ਹੈ?
ਸਾਨੂੰ ਘੱਟੋ ਘੱਟ ਇੱਥੇ 3-4 ਸਾਲ ਹੋ ਗਏ ਜੀ ਇੱਥੇ ਆਉਂਦੇ ਨੂੰ। ਹਾਂਜੀ ਜੀ।
ਸਰ, ਇਹਨਾਂ ਦੇ ਪ੍ਰੋਡਕਟ ਬਾਰੇ ਜਾਂ ਇਹਨਾਂ ਦੀ ਦੁਕਾਨ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹਨਾਂ ਦੀ ਡੀਲਿੰਗ ਬਹੁਤ ਵਧੀਆ ਜੀ, ਬਹੁਤ ਬੈਸਟ ਹੈ ਕਿ ਅਸੀਂ ਸਮਾਨ ਸਮੂਨ ਲੈ ਕੇ ਆਉਂਦੇ ਹਾਂ, ਬੈਸਟ ਸਮਾਨ ਹੈ, ਕੋਈ ਕੰਪਲੇਂਟ ਨਹੀਂ ਆ ਰਹੀ ਇਹਨਾਂ ਦੀ ਅੱਜ ਤੱਕ। ਜੇ ਕੋਈ ਅਸੀਂ ਕੰਪਲੇਂਟ ਦੇ ਇਹ ਹੱਲ ਕਰ
ਕੀ ਖਰੀਦਦਾਰੀ ਕਰਨ ਆਏ?
LCD ਲੈ ਕੇ ਆਏ ਜੀ।
LCD ਲੈ ਲਈ ਹੈ ਜਾਂ ਲੈਣ?
ਲੈ ਲਈ, ਲੈ ਲਈ, ਲੈ ਲਈ। ਤਿੰਨ ਲੈਤੀਆਂ ਜੀ।
ਤਿੰਨ LCDਆਂ ਲਈਆਂ ਹਨ। ਸਰ, ਇਹਨਾਂ ਦੇ ਜੋ ਦੁਕਾਨਦਾਰਾਂ ਦੇ ਤੁਸੀਂ ਇੱਥੇ LCD ਖਰੀਦੀ ਹੈ, ਇਹਨਾਂ ਦੇ ਮੈਂ ਪੁੱਛਣਾ ਚਾਹਾਂਗਾ ਕਿ ਤੁਸੀਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਦੁਕਾਨ ਨਾਲ ਜੁੜੇ ਹੋਏ ਨੂੰ?
ਨਹੀਂ ਸਰ, ਇਹ ਤਾਂ ਪਹਿਲੀ ਘੜੀ ਆਏ ਹਾਂ।
ਤੁਸੀਂ ਪਹਿਲੀ ਵਾਰ ਆਏ ਹੋ?
ਹਾਂ।
ਤੇ ਸਰ, ਇਹਨਾਂ ਦੀ ਡੀਲਿੰਗ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਬਹੁਤ ਵਧੀਆ ਸਰ।
ਬਹੁਤ ਵਧੀਆ।
ਹਾਂਜੀ, ਹਾਂਜੀ।
ਵੀਰ, ਜਿਹੜਾ ਤੁਸੀਂ ਇੱਥੇ ਗੋਨਿਆਣਾ ਮੰਡੀ ਦੇ ਵਿੱਚ ਪਹੁੰਚੇ ਹੋ, ਤਾਂ ਤੁਹਾਡਾ ਪਿੰਡ ਕਿਹੜਾ ਔਰ ਤੁਸੀਂ ਕਿੱਥੋਂ ਆਏ ਹੋ ਸਰ?
ਚੁੱਗੇ ਕਲਾਂ ਪਿੰਡ ਹੈ ਜੀ, ਗਿੱਦੜਬਾਹੇ ਕੋਲੇ। ਬਠਿੰਡਾ ਛੱਡ ਕੇ ਔਰ ਇੱਥੇ ਗੋਨਿਆਣੇ ਮੰਡੀ ਲੈਣ ਆਏ ਆ LCD।
Sir, Bathinda ਐਡਾ ਵੱਡਾ ਸ਼ਹਿਰ ਛੱਡ ਕੇ, ਗਿੱਦੜਬਾਹਾ ਸ਼ਹਿਰ ਛੱਡ ਕੇ ਤਾਂ ਤੁਸੀਂ ਗੋਨਿਆਣਾ ਵਿੱਚ ਪਹੁੰਚੇ ਹੋ, ਤਾਂ ਇੱਥੇ ਇਸ ਦੀ ਖਾਸੀਅਤ ਕੀ ਹੈ ਜੋ ਤੁਸੀਂ ਇੰਨਾ ਕੁ ਛੱਡ ਕੇ?
ਸਰ, ਆਏ ਸੀ, ਸਾਡਾ ਠੇਕੇਦਾਰ ਇੱਥੋਂ ਦਾ ਹੈਗਾ, ਗੋਨਿਆਣੇ ਮੰਡੀ ਦਾ।
ਠੀਕ ਹੈ।
ਠੀਕ ਹੈ, ਲੱਕੜ ਦਾ ਕਾਰਪੈਂਟਰ ਦਾ ਕੰਮ ਕਰਦੇ ਆ। ਸਾਨੂੰ ਪੈਸੇ ਦੇਣ 'ਚ ਦਿੱਕਤ ਨਹੀਂ ਆਉਂਦੀ, ਸਾਰੀ ਪੇਮੈਂਟ ਇੱਥੇ ਇਕੱਠੀ ਹੋ ਜਾਂਦੀ।
ਤਾਂ ਦੁਕਾਨਦਾਰ ਇਸ ਤਰ੍ਹਾਂ ਦੀ ਵੀ ਫੈਸਿਲਿਟੀ ਪ੍ਰੋਵਾਈਡ ਕਰਾਉਂਦੇ ਨੇ ਕਿ ਜੇ ਚਾਰ ਪੈਸੇ ਤੁਹਾਡੇ ਕੋਲ ਜਾਂ ਕਿਸੇ ਵੇਲੇ ਨਹੀਂ ਹਨ ਤਾਂ ਉਹ ਤੁਹਾਡਾ ਸਾਥ ਦਿੰਦੇ ਆ।
ਹਾਂਜੀ।
ਦਰਸ਼ਨ ਜੈਤੋ ਵਾਲਿਆਂ ਦੀ ਦੁਕਾਨ ਦੇ ਓਨਰ ਮੇਰੇ ਨਾਲ ਖੜੇ ਹਨ, ਰੋਕੀ ਬਾਂਸਲ ਖੜੇ ਹਨ, ਇੱਧਰ ਮਨੀਸ਼ ਜੀ ਖੜੇ ਹਨ, ਤੇ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਔਰ ਇਹਨਾਂ ਦੇ ਵਿਚਾਰ ਜਾਣਾਂਗੇ ਕਿ ਜਿਹੜੀ ਇਹ ਦੁਕਾਨਦਾਰੀ ਇਹਨਾਂ ਨੇ ਇੱਥੇ ਕੀਤੀ ਹੋਈ ਹੈ ਜਾਂ ਇਹਨਾਂ ਦੀ ਪਿਛੋਕੜ ਜਾਂ ਇਹਨਾਂ ਦੀ ਜੱਦੋ ਪਸ਼ਤੀ ਜਿਹੜੀ ਦੁਕਾਨਦਾਰੀ ਚੱਲ ਰਹੀ ਹੈ, ਉਹ ਕਦੋਂ ਤੋਂ ਚੱਲ ਰਹੀ ਹੈ ਸਰ?
ਇਹ ਸਰ ਜੀ, ਆਪਣੀ ਦੁਕਾਨਦਾਰੀ ਚੱਲਦੀ ਹੈ 40 ਸਾਲ ਤੋਂ ਜੀ।
40 ਸਾਲ?
ਹਾਂਜੀ, ਹਾਂਜੀ। ਤੇ ਸ਼ਾਪ ਨੂੰ 1980 'ਚ ਅਸੀਂ ਇੱਥੇ ਆਏ ਸੀਗੇ ਤੇ ਅਸੀਂ ਛੋਟੀ ਦੁਕਾਨਦਾਰੀ ਤੋਂ ਦੁਕਾਨਦਾਰੀ ਕੀਤੀ ਆ।
ਠੀਕ ਹੈ ਜੀ। ਆਪਣੇ ਕੋਲ ਕੰਪਨੀਆਂ ਵਰਲਪੂਲ, ਲੋਇਡ, ਓਨੀਡਾ, ਵੋਲਟਸ, ਸਾਰੇ ਮਿਲਦੀਆਂ ਕੰਪਨੀਆਂ ਆਪਣੇ ਕੋਲ ਹੈਗੀਆਂ। ਬਾਜ਼ਾਰ ਨਾਲੋਂ ਰੇਟ ਘੱਟ ਤੇ ਚੀਜ਼ ਵਧੀਆ ਜੀ।
ਅਸੀਂ ਗਾਹਕਾਂ ਦੀ ਸੈਟਿਸਫਾਈ ਪੂਰੀ ਕਰਾ ਕੇ ਦਿੰਦੇ ਹਾਂ ਜੀ। ਅਸੀਂ ਪਰਸਨਲ ਫਾਈਨਾਂਸ ਵੀ ਕਰਕੇ ਦਿੰਦੇ ਹਾਂ। ਮੰਨ ਲਓ ਕਿ ਕਿਸੇ ਕੋਲ ਆਧਾਰ ਕਾਰਡ ਵਗੈਰਾ ਨਹੀਂ ਹੁੰਦਾ ਜਾਂ ਸਿਬਲ ਸਕੋਰ ਘੱਟ ਹੁੰਦਾ, ਅਸੀਂ ਉਹਨਾਂ ਨੂੰ ਪਰਸਨਲ ਫਾਈਨਾਂਸ ਵੀ ਕਰਾ ਕੇ ਦਿੰਦੇ ਹਾਂ।
ਪਰਸਨਲ ਫਾਈਨਾਂਸ ਵੀ ਕਰਾਉਂਦੇ। ਤੇ ਸਰ, ਇਹ ਪ੍ਰੋਡਕਟ ਜਿਹੜੇ ਅੱਜ ਕੱਲ੍ਹ, ਮੈਂ ਦਿਵਾਲੀ ਤੇ ਪੁੱਛਣਾ ਚਾਹਾਂਗਾ ਕਿ ਦਿਵਾਲੀ ਦੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਲੋਕਾਂ ਦੇ ਵਿੱਚ ਖਰੀਦੋਦਾਰੀ ਕਰਨ ਦਾ ਬਹੁਤ ਹੀ ਇੱਕ ਸ਼ੌਂਕ ਹੁੰਦਾ ਹੈ, ਤਾਂ ਇਹ ਤਿਉਹਾਰ ਅੱਜ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਕਿ ਕਿਸ ਤਰ੍ਹਾਂ ਚੱਲ ਗਿਆ ਹੈ, ਤੁਹਾਡੀ ਦਿਵਾਲੀ ਕਿਸ ਤਰ੍ਹਾਂ ਦੀ ਲੱਗੀ?
ਸਾਡੀ ਦਿਵਾਲੀ ਬਹੁਤ ਵਧੀਆ ਲੱਗੀ ਜੀ। ਸੇਲ ਸੂਲ ਬਹੁਤ ਵਧੀਆ ਸੀਗੀ ਵੀ ਹਰ ਦਿਵਾਲੀ ਨਾਲੋਂ ਕੁਛ ਘੱਟ ਤਾਂ ਜ਼ਰੂਰ ਸੀਗੀ, ਪਰ ਬਹੁਤ ਵਧੀਆ ਦਿਵਾਲੀ ਰਹੀ ਜੀ। ਸੇਲ ਵਧੀਆ।
ਵੋਲਟਸ ਵਿੱਚ I'm currently working on Voltas Beko 'ਚ ਮੈਂ ਐਜ਼ ਏ ISD ਕੰਮ ਕਰ ਰਿਹਾ।
As a IS?
ਹਾਂਜੀ, ਇੰਡੋਰ ਸੇਲਜ਼ ਡੈਮੋਸਟ੍ਰੇਟਰ ਜੀ। ਆਪਣੇ ਕੋਲ ਵੋਲਟਸ ਦਾ ਸਾਰਾ ਸਮਾਨ ਇੱਥੇ ਅਵੇਲੇਬਲ ਹੈ ਜੀ। ਮੈਂ ਕੰਪਨੀ ਵੱਲੋਂ ਇੱਥੇ ਲਗਾਇਆ ਹੋਇਆ ਕੰਪਨੀ ਵੱਲੋਂ। ਸਾਡੇ ਕੋਲ ਇੱਥੇ ਵਾਸ਼ਿੰਗ ਮਸ਼ੀਨ, ਵਾਸ਼ਿੰਗ ਮਸ਼ੀਨ ਦੇ ਵਿੱਚ ਟੋਪ ਲੋਡ, ਫਰੰਟ ਲੋਡ ਔਰ ਆਪਣੇ ਕੋਲੇ ਰੈਫਰੀਜਰੇਟਰ ਹੈ, double door, single door, DC sir, direct cool ਹੈ, ਮਾਈਕ੍ਰੋਵੇਵ ਓਵਨ ਹੈ, LCD ਵਗੈਰਾ ਹੈ ਜੋ।
ਸਰ, ਤੁਹਾਨੂੰ ਇੱਥੇ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ ਨੀਅਰਲੀ ਅਬਾਊਟ 1.5 ਈਅਰ ਹੋ ਗਿਆ ਜੀ ਇੱਥੇ, ਹਾਂਜੀ।
ਤਾਂ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਸਰ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ, ਕਸਟਮਰ ਵੀ ਵਧੀਆ।
ਘਰੋਂ ਨਿਕਲਦੀਆਂ ਹਨ ਤਾਂ ਉਹਨਾਂ ਦੇ ਮਨ ਦੇ ਵਿੱਚ ਔਰ ਜ਼ਿਹਨ ਦੇ ਵਿੱਚ ਇੱਕ ਹੀ ਸਵਾਲ ਹੁੰਦਾ ਹੈ ਕਿ ਉਹਨਾਂ ਨੇ ਕਬੀਲਦਾਰੀ ਚਲਾਉਣ ਦੇ ਲਈ ਜਾਂ ਰਸੋਈ ਨੂੰ ਚਲਾਉਣ ਦੇ ਲਈ ਅਲੱਗ-ਅਲੱਗ ਚੀਜ਼ਾਂ ਨੂੰ ਖਰੀਦਦਾਰੀ ਕਰਨ ਦੇ ਲਈ ਅਲੱਗ-ਅਲੱਗ ਦੁਕਾਨ ਤੇ ਪਹੁੰਚਦੀਆਂ ਹਨ। ਤਾਂ ਪਰ ਇੱਥੇ ਮੈਂ ਜੇ ਗੱਲ ਕਰਨ ਜਾ ਰਿਹਾ, ਇੱਥੇ ਗੱਲ ਕਰਨ ਜਾ ਰਿਹਾ ਪਰਫੈਕਟ ਸਟੋਰ ਦੀ। ਪਰਫੈਕਟ ਦਾ ਮਤਲਬ ਜਿੱਥੇ ਕਿ ਆਪਣੇ ਆਪ ਦੇ ਵਿੱਚ ਹੀ ਸੰਪੂਰਨ ਔਰ ਪੂਰਨ। ਤਾਂ ਮੇਰੇ ਨਾਲ ਇੱਥੇ ਗ੍ਰਾਹਕ ਮੌਜੂਦ ਹਨ। ਭੈਣ ਜੀ, ਜਦੋਂ ਤੁਸੀਂ ਮਨ ਵਿੱਚ ਤੁਹਾਡੇ ਖਿਆਲ ਆਉਂਦਾ ਹੈ ਕਿ ਤੁਸੀਂ ਘਰੋਂ ਨਿਕਲਦੇ ਹੋ ਆਪਦੀ ਰਸੋਈ ਦਾ ਸਮਾਨ ਲੈਣ ਲਈ, ਰਾਸ਼ਨ ਲੈਣ ਲਈ, ਤਾਂ ਤੁਹਾਨੂੰ ਅਲੱਗ-ਅਲੱਗ ਦੁਕਾਨ ਤੇ ਜਾਣਾ ਪੈਂਦਾ ਹੈ। ਤਾਂ ਕੀ ਤੁਸੀਂ ਅਲੱਗ-ਅਲੱਗ ਦੁਕਾਨ ਤੇ ਜਾਣਾ ਪਸੰਦ ਕਰਦੇ ਹੋ ਜਾਂ ਇੱਕ ਅਜਿਹੀ ਦੁਕਾਨ ਜਿੱਥੇ ਸਾਰਾ ਸਮਾਨ ਤੁਹਾਨੂੰ ਅਵੇਲੇਬਲ ਹੋਵੇ?
ਜੀ, ਅਸੀਂ ਤਾਂ ਉੱਥੇ ਹੀ ਜਾਣਾ ਪਸੰਦ ਕਰਾਂਗੇ ਜਿੱਥੇ ਹਰ ਇੱਕ ਸਮਾਨ ਅਵੇਲੇਬਲ ਹੁੰਦਾ ਹੈ।
ਤਾਂ ਤੁਹਾਨੂੰ ਜਿਹੜੀ ਇਸ ਦੁਕਾਨ ਤੇ ਤੁਸੀਂ ਖੜੇ ਹੋ, ਪਰਫੈਕਟ ਸਟੋਰ ਤੇ, ਇੱਥੇ ਤੁਹਾਨੂੰ ਰਸੋਈ ਦਾ ਜਾਂ ਹੋਰ ਜਿਹੜੀਆਂ ਤੁਹਾਡਾ ਲੋਹੜੀ ਦੀਆਂ ਜੋ ਚੀਜ਼ਾਂ ਹਨ, ਡੇਲੀ ਦੀਆਂ, ਡੇਲੀ ਯੂਜ਼ਸ ਦੀਆਂ ਚੀਜ਼ਾਂ, ਤੁਹਾਨੂੰ ਸਾਰਾ ਸਮਾਨ ਇੱਥੇ ਅਵੇਲੇਬਲ ਹੁੰਦਾ ਹੈ?
ਹਾਂਜੀ, ਸਾਰਾ ਅਵੇਲੇਬਲ ਹੁੰਦਾ ਹੈ।
ਤੇ ਮੈਮ, ਮੈਂ ਇੱਕ ਤੁਹਾਡੇ ਤੋਂ ਇਹ ਵੀ ਜਾਣਕਾਰੀ ਲੈਣਾ ਚਾਹਾਂਗਾ ਇਹਨਾਂ ਦੀ ਕੁਆਲਿਟੀ ਬਾਰੇ ਕਿ ਇੱਥੇ ਦੀ ਦੁਕਾਨ ਦੀ ਜੋ ਕੁਆਲਿਟੀ ਹੈ, ਕਿਸ ਤਰ੍ਹਾਂ ਦੀ ਹੈ ਮੈਮ?
ਇੱਥੋਂ ਦੀ ਕੁਆਲਿਟੀ ਬੈਸਟ ਹੈ, ਇਸ ਲਈ ਅਸੀਂ ਦੁਬਾਰਾ ਆਉਂਦੇ ਹਾਂ। ਜੇ ਬੈਸਟ ਨਾ ਹੋਵੇ, ਫਿਰ ਕੌਣ ਦੁਬਾਰਾ ਆਊਗਾ?
ਤਾਂ ਜਿੱਥੇ ਤੁਸੀਂ ਕਹਿ ਰਹੇ ਹੋ ਮੈਂ ਦੁਬਾਰਾ ਆਉਂਦੇ ਹਾਂ, ਤਾਂ ਕਿੰਨਾ ਟਾਈਮ ਹੋ ਗਿਆ ਮੈਮ ਤੁਹਾਨੂੰ ਇਸ ਦੁਕਾਨ ਦੇ ਉੱਪਰ ਐਜ਼ ਏ ਕਸਟਮਰ ਆਉਂਦੇ ਨੂੰ?
ਸਾਨੂੰ ਐਟਲੀਸਟ 2-3 ਸਾਲ ਤਾਂ ਹੋ ਹੀ ਗਏ। ਹਾਂਜੀ।
ਤਾਂ ਮੈਮ, ਕਿਸੇ ਵੀ ਤਰ੍ਹਾਂ ਦੀ ਕਦੇ ਵੀ ਜਾਂ ਕੰਪਲੇਨ ਜਾਂ ਕਦੇ ਤੁਹਾਨੂੰ ਰਿਟਰਨਿੰਗ ਦੇ ਵਿੱਚ ਜਿਹੜਾ ਸਮਾਨ ਕਦੇ ਪ੍ਰੋਡਕਟ ਕਦੇ ਇਸ ਤਰ੍ਹਾਂ ਵੀ ਹੁੰਦਾ ਹੈ, ਕਈ ਵਾਰੀ ਆਊਟ ਆਫ ਲਿਸਟ ਵੀ ਆਪਾਂ ਲਿਜਾ ਦਿੰਦੇ ਹਾਂ, ਤਾਂ ਉਹ ਬਾਅਦ ਵਿੱਚ ਕਦੇ ਰਿਟਰਨ ਕਰਨ ਦੇ ਵਿੱਚ ਜਾਂ ਕਿਸੇ ਤਰ੍ਹਾਂ ਦੇ ਡੀਲਿੰਗ ਦੇ ਵਿੱਚ ਦੁਕਾਨ ਵੱਲੋਂ ਪ੍ਰੋਬਲਮ ਤਾਂ ਨਹੀਂ ਆਈ?
ਨਹੀਂ ਜੀ, ਕੋਈ ਪ੍ਰੋਬਲਮ ਨਹੀਂ ਆਈ।
ਨਹੀਂ ਆਈ। ਤਾਂ ਮੈਮ, ਇੱਥੇ ਮੈਂ ਪਹਿਲਾਂ ਤੁਹਾਡੇ ਤੋਂ ਇਹ ਜਾਣਕਾਰੀ ਲੈਣਾ ਚਾਹਾਂਗਾ, ਇੱਕ ਮਹਿਲਾ ਹੋਣ ਦੇ ਨਾਤੇ ਤੁਹਾਨੂੰ ਰਸੋਈ ਦੇ ਵਿੱਚ ਕੀ ਕੀ ਸਮਾਨ ਦੀ ਜ਼ਿਆਦਾਤਰ ਡੇਲੀ ਯੂਜ਼ ਪੈਂਦੀ ਹੈ, ਲੋੜ ਹੁੰਦੀ ਹੈ?
ਡੇਲੀ ਤਾਂ ਕਿਚਨ ਵੇਅਰ ਹੀ ਹੁੰਦਾ ਹੈਗਾ, ਜਿਹੜਾ ਕਿਚਨ 'ਚ ਯੂਜ਼ ਹੁੰਦਾ ਹੈਗਾ, ਉਹ ਸਾਰੀਆਂ ਚੀਜ਼ਾਂ ਇੱਥੋਂ ਮਿਲ ਜਾਂਦੀਆਂ। ਇੱਥੇ ਆਫਰਸ ਵੀ ਮਿਲਦੀਆਂ ਹੈ, ਹੋਰ ਸ਼ਾਪਸ 'ਤੇ ਆਫਰਸ ਨਹੀਂ ਮਿਲਦੀਆਂ। ਹਾਂਜੀ।
ਤਾਂ ਆਫਰਸ ਕਿਸ ਤਰ੍ਹਾਂ ਦੀਆਂ ਮੈਮ ਇੱਥੇ ਮਿਲਦੀਆਂ?
ਇੱਥੇ ਆਫਰਸ ਹੁੰਦੀਆਂ ਨੇ 80% ਤੋਂ ਲੈ ਕੇ ਵੀ ਵੱਧ ਤੋਂ ਵੱਧ ਆਫਰਸ ਹੁੰਦੀਆਂ ਨੇ। ਇੱਥੇ ਬਾਏ 1 ਗੈਟ 1 ਫ੍ਰੀ ਵੀ ਹੁੰਦਾ ਹੈ।
ਤਾਂ ਮੈਮ, ਮੈਂ ਤੁਹਾਡੇ ਤੋਂ ਦਿਵਾਲੀ ਦੇ ਸ਼ੁਭ ਅਵਸਰ ਤੇ ਤੁਹਾਡਾ ਮੈਸੇਜ ਕੀ ਰਹੇਗਾ? ਆਪਣੀਆਂ ਜੇ ਮੈਂ ਗੱਲ ਕਰਾਂ ਤਾਂ ਉਹਨਾਂ ਲੇਡੀਜ਼ ਲਈ ਜੋ ਕਿ ਡੇਲੀ ਦੇ ਲਈ ਆਪਣਾ ਘਰੋਂ ਇੱਕ ਲਿਸਟ ਬਣਾ ਕੇ ਨਿਕਲਦੇ ਹਨ ਕਿ ਅੱਜ ਇਸ ਸਮਾਨ ਦੀ ਜ਼ਰੂਰਤ ਹੈ, ਅੱਜ ਇਸ ਸਮਾਨ ਦੀ ਜ਼ਰੂਰਤ ਹੈ, ਤਾਂ ਉਹਨਾਂ ਲੇਡੀਜ਼ ਦੇ ਲਈ ਤੁਹਾਡਾ ਮੈਸੇਜ ਕੀ ਹੋਵੇਗਾ?
ਸਾਡਾ ਮੈਸੇਜ ਤਾਂ ਇਹੀ ਹੋਊਗਾ ਵੀ ਜਿੱਥੇ ਹਰ ਇੱਕ ਚੀਜ਼ ਅਵੇਲੇਬਲ ਆ, ਉੱਥੇ ਆਉਣਾ ਚਾਹੀਦਾ। ਇਹ ਸ਼ੋਪ 'ਤੇ ਹਰ ਇੱਕ ਚੀਜ਼ ਅਵੇਲੇਬਲ ਆ। ਮੈਂ ਤਾਂ ਇਹੀ ਕਹੂੰਗੀ ਕਿ ਵੀ ਇੱਥੇ ਆਓ, ਇੱਥੇ ਜਿਹੜੀ ਚੀਜ਼ ਆਪਣੇ ਮਾਇੰਡ ਦੇ ਵਿੱਚੋਂ ਸਕਿੱਪ ਵੀ ਹੋ ਜਾਂਦੀ ਹੈ, ਇੱਥੇ ਦੇਖ ਕੇ ਆਪਾਂ ਉਹ ਲੈ ਸਕਦੇ।
ਰੋਡ ਉੱਪਰ ਸਥਿਤ ਹੈ ਪਰਫੈਕਟ ਸਟੋਰ। ਤਾਂ ਇੱਥੇ ਮੇਰੇ ਨਾਲ ਇੱਕ ਹੋਰ ਗ੍ਰਾਹਕ ਜੁੜੇ ਹੋਏ ਨੇ, ਇਹਨਾਂ ਨਾਲ ਵੀ ਆਪਾਂ ਜਾਣਕਾਰੀ ਲਵਾਂਗੇ। ਸਰ, ਤੁਸੀਂ ਮੈਰਿਡ ਹੋ?
Yes sir.
Okay sir, ਜਿੱਥੇ ਤੁਸੀਂ ਮੈਰਿਡ ਹੋ ਤਾਂ ਹੁਣ ਤੁਹਾਨੂੰ ਵੀ ਪਤਾ ਕਬੀਲਦਾਰੀ ਤੁਹਾਡੇ ਸਿਰ ਤੇ ਹੈ, ਤਾਂ ਕਬੀਲਦਾਰੀ ਨੂੰ ਦੇਖਦੇ ਹੋਏ ਜੋ ਸਮਾਨ ਦੀ ਖਰੀਦੋ ਫਰੋਖਤ ਤੁਸੀਂ ਕਰਨੀ ਹੁੰਦੀ ਹੈ ਜਾਂ ਜੋ ਮੈਂ ਕਹਿ ਸਕਦਾ ਕਿ ਘਰੋਂ ਇੱਕ ਤੁਹਾਨੂੰ ਲਿਸਟ ਮਿਲਦੀ ਹੈ, ਉਹ ਲਿਸਟ ਨੂੰ ਦੇਖਦੇ ਹੋਏ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਡੇ ਜ਼ਿਹਨ 'ਚ ਕਿਹੜਾ ਨਾਮ ਆਉਂਦਾ ਹੈ ਕਿ ਅਸੀਂ ਕਿਹੜੀ ਦੁਕਾਨ ਤੇ ਜਾਈਏ ਔਰ ਕਿਹੜੀ ਦੁਕਾਨ ਤੋਂ ਆਪਣੀ ਤੁਹਾਡਾ ਸੈਟੀਸਫੈਕਟਰੀ ਤੁਹਾਨੂੰ ਰੇਟ ਔਰ ਸੈਟੀਸਫੈਕਟਰੀ ਪ੍ਰੋਡਕਟ ਤੁਹਾਨੂੰ ਮਿਲ ਸਕਣ?
ਤਾਂ ਜਦੋਂ ਲਿਸਟ ਮਿਲਦੀ ਹੈ ਜੀ, ਸਟਾਰਟਿੰਗ 'ਚ ਮੈਂ ਪਰਫੈਕਟ ਸਟੋਰ 'ਤੇ ਹੀ ਆਉਂਦਾ ਹੈਗਾ, ਠੀਕ ਹੈ, ਕਿਉਂਕਿ ਇੱਥੇ ਆਉਣ ਦਾ ਇੱਕੋ ਰੀਜਨ ਹੈਗਾ ਵੀ ਇੱਥੇ ਸਾਰੀ ਚੀਜ਼ ਆਈਟਮ ਮਿਲ ਜਾਂਦੀ ਆ ਅਤੇ ਉਸ ਤੋਂ ਵੱਡੀ ਕੁਆਲਿਟੀ ਬਹੁਤ ਬੈਸਟ ਹੈਗੀ ਹੈ ਇਹਨਾਂ ਦੀ, ਠੀਕ ਹੈ, ਕੁਆਂਟਿਟੀ ਕੁਆਲਿਟੀ ਬਹੁਤ ਬੈਸਟ ਹੈਗੀ ਆ।
ਓਕੇ ਜੀ, ਜੀ ਸਰ, ਜੀ,
ਬਾਕੀ ਆਲ ਓਵਰ ਸਾਰਾ ਹੀ ਵਰਕ ਇੱਥੇ ਪ੍ਰੋਡਕਟਸ ਮਿਲ ਜਾਂਦੇ ਹੈਗੇ ਨੇ।
ਪ੍ਰੋਡਕਟਸ ਮਿਲ ਜਾਂਦੇ ਆ। ਤਾਂ ਸਰ, ਇੱਕ ਮੈਂ ਤੁਹਾਡੇ ਤੋਂ ਇਹ ਪੁੱਛਣਾ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਦੁਕਾਨ ਨਾਲ ਜੁੜੇ ਹੋਏ ਨੂੰ?
ਮੈਨੂੰ ਲਗਭਗ 2 ਸਾਲ ਹੋ ਚੁੱਕੇ ਨੇ।
2 ਸਾਲ ਹੋ ਗਏ। ਤੇ 2 ਸਾਲਾਂ ਦੇ ਵਿੱਚ ਤੁਸੀਂ ਇੱਥੋਂ ਤੁਹਾਨੂੰ ਪੂਰੀ ਸੈਟੀਸਫੈਕਸ਼ਨ ਰਿਜ਼ਲਟ ਮਿਲਦਾ ਹੈ ਸਰ?
ਹਾਂਜੀ, ਫੁੱਲ ਸੈਟਿਸਫਾਈ ਹੈਗਾ ਮੈਂ ਇੱਥੋਂ।
ਫੁੱਲ ਸੈਟੀਸਫਾਈਡ ਹੋ।
ਹਾਂਜੀ,
ਤੇ ਸਰ, ਤੁਸੀਂ ਆਲਮੋਸਟ ਇਕੱਲੇ ਹੀ ਆਉਂਦੇ ਹੋ ਕਿ ਜਾਂ ਫੈਮਿਲੀ ਨਾਲ ਵੀ ਕਦੇ ਗੇੜਾ ਮਾਰਦੇ ਹੋ?
ਫੈਮਿਲੀ ਨਾਲ ਵੀ ਆਉਂਦਾ ਜੀ।
ਤਾਂ ਉਹਨਾਂ ਦੀ ਵੀ ਡਿਮਾਂਡ ਜਾਂ ਉਹਨਾਂ ਦਾ ਜ਼ਿਹਨ ਦੇ ਵਿੱਚ ਵੀ ਇਹੀ ਆਉਂਦਾ ਕਿ ਪਰਫੈਕਟ ਸਟੋਰ ਤੇ ਜਾਣਾ ਚਾਹੀਦਾ ਹੈ? ਤਾਂ ਦੋਸਤੋ, ਇਸ ਟਾਈਮ ਮੈਂ ਮੌਜੂਦ ਹਾਂ ਪਰਫੈਕਟ ਸਟੋਰ ਤੇ, ਜਿੱਥੇ ਮੇਰੇ ਨਾਲ ਇਸ ਟਾਈਮ ਓਨਰ ਖੜੇ ਹਨ ਪੁੰਨੂ ਸਿੰਗਲਾ ਤੇ ਨਾਲ ਉਹਨਾਂ ਦੇ ਫਾਦਰ ਸਾਹਿਬ ਖੜੇ ਹਨ।
ਹਾਂਜੀ ਹਾਂ, ਅਸੀਂ ਹੋਰ ਕਿਤੇ ਜਾਂਦੇ ਹੀ ਨਹੀਂ ਹੈਗੇ, ਇੱਥੇ ਆਉਂਦੇ।
ਤਾਂ ਇਹਨਾਂ ਤੋਂ ਆਪਾਂ ਜਾਣਕਾਰੀ ਲੈਣਾ ਚਾਹਾਂਗੇ ਕਿ ਸਰ, ਜਿਹੜਾ ਤੁਹਾਡਾ ਪਰਫੈਕਟ ਸਟੋਰ ਹੈ ਜੋ ਕਿ ਮਾਲ ਰੋਡ ਗੋਨਿਆਣਾ ਉੱਪਰ ਸਥਿਤ ਹੈ, ਤਾਂ ਤੁਹਾਨੂੰ ਇੱਥੇ ਸਰ ਦੁਕਾਨਦਾਰੀ ਕਰਦੇ ਨੂੰ ਕਿੰਨਾ ਸਮਾਂ ਹੋ ਚੁੱਕਿਆ ਹੈ?
2 ਸਾਲ ਹੋ ਗਏ ਸਰ।
2 ਸਾਲ ਹੋ ਗਏ। ਤਾਂ ਸਰ, ਜੇ ਮੈਂ ਗੱਲ ਕਰਾਂ ਤਾਂ ਪੁੱਛਣਾ ਚਾਹਾਂਗਾ ਕਿ ਦੇਖੋ, ਇੱਕ ਦੁਕਾਨਦਾਰੀ ਦੇ ਵਿੱਚ ਕਈ ਤਰ੍ਹਾਂ ਦਾ ਜਾਂ ਤਾਂ ਸਮਝਿਆ ਜਾਂਦਾ ਹੈ ਜਾਂ ਸੋਚਿਆ ਜਾਂਦਾ ਹੈ ਕਿ ਇੱਕ ਤਰ੍ਹਾਂ ਦਾ ਪ੍ਰੋਡਕਟ ਹੁੰਦਾ ਹੈ, ਤਾਂ ਤੁਹਾਡੇ ਕੋਲ ਇੱਥੇ ਕਿਸ ਤਰ੍ਹਾਂ ਦੇ ਪ੍ਰੋਡਕਟ ਤੁਸੀਂ ਅਵੇਲੇਬਲ ਕਰਵਾਉਂਦੇ ਹੋ ਔਰ ਕਿਸ ਤਰ੍ਹਾਂ ਦੀ ਫੈਸਿਲਿਟੀ ਤੁਸੀਂ ਗ੍ਰਾਹਕ ਤੱਕ ਪਹੁੰਚਾਉਂਦੇ ਹੋ ਸਰ?
ਸਾਡੇ ਕੋਲ ਤੇ ਹਰੇਕ ਤਰ੍ਹਾਂ ਦੇ।
ਕੰਮ ਜਾਂ ਇਸ ਤਰ੍ਹਾਂ ਦੀ ਕੋਈ ਦੁਕਾਨਦਾਰੀ ਨਾਲ ਚੱਲ ਰਹੀ ਹੈ?
ਹਾਂਜੀ, ਹੈ ਸਰ। ਮੇਰਾ ਉੱਧਰ ਆਪਣਾ ਦਾ ਹਨੂੰਮਾਨ ਮੰਦਰ ਕੋਲ ਇਲੈਕਟ੍ਰਿਕ ਵੀਲ ਹਾਊਸ ਆਪਣਾ, ਉੱਥੇ ਬੈਟਰੀ ਵਾਲੀ ਸਕੂਟੀ ਅਸੀਂ ਸੇਲ ਕਰਦੇ ਹਾਂ। ਨਿਊਲੀ ਸ਼ੋਰੂਮ ਆਪਣਾ ਉੱਧਰ ਨਿਊਲੀ। ਹਾਂਜੀ।
ਤਾਂ ਉਸ ਦੇ ਵਿੱਚ ਕਿਹੜੀਆਂ ਸਰ ਸਕੂਟਰੀਜ਼ ਪ੍ਰੋਵਾਈਡ ਕਰਵਾਉਂਦੇ ਹੋ?
ਬੈਟਰੀ ਵਾਲੀ ਇਲੈਕਟ੍ਰਿਕ ਵਹੀਕਲ।
ਇਲੈਕਟ੍ਰਿਕ।
ਹਾਂਜੀ।
ਤੇ ਸਰ ਉੱਥੇ ਵੀ ਮਤਲਬ ਕਿ ਕੋਈ ਆਫਰ ਜਾਂ ਇਸ ਤਰ੍ਹਾਂ ਦਾ ਕੋਈ ਸਿਸਟਮ ਹੈ?
ਹਾਂਜੀ, ਜ਼ਰੂਰ ਹੈ। ਉੱਥੇ ਆਪਣੀ 3000 ਰੁਪਏ ਛੂਟ ਚੱਲ ਰਹੀ ਹੈ। ਹਾਂਜੀ, ਦਿਵਾਲੀ।
ਬੋਲੋ।
My name is Trishika.
मैं अपने सभी फ्रेंड्स को
मैं अपने सभी फ्रेंड्स को हैप्पी दिवाली करने जा रही हूँ। हैप्पी दिवाली।
ਤੁਹਾਡਾ ਆਪਣਾ ਪ੍ਰਿਤਪਾਲ ਸਿੰਘ ਤੇ ਮੈਂ ਇਸ ਟਾਈਮ ਪਹੁੰਚਿਆ ਬੱਬੂ ਵੈਰਾਈਟੀ ਸਟੋਰ, ਜੋ ਕਿ ਮਾਲ ਰੋਡ ਉੱਪਰ ਸਥਿਤ ਹਨ। ਬੱਬੂ ਵੈਰਾਈਟੀ ਸਟੋਰ, ਜਿਨ੍ਹਾਂ ਦੇ ਕੋਲ ਇੱਕ ਨਾਮਨਾ ਹੈ ਗੋਨਿਆਣਾ ਦੇ ਵਿੱਚ ਵੈਰਾਈਟੀ ਸਟੋਰ ਦੇ ਅੰਦਰ। ਤਾਂ ਇੱਥੇ ਮੇਰੇ ਨਾਲ ਮੌਜੂਦ ਹਨ ਬੱਬੂ ਵੈਰਾਈਟੀ ਸਟੋਰ ਦੇ ਓਨਰ ਅਤੇ ਨਾਲ ਮੇਰੇ ਨਾਲ ਗਾਹਕ ਮੌਜੂਦ ਹਨ। ਪਹਿਲਾਂ ਆਪਾਂ ਗ੍ਰਾਹਕਾਂ ਤੋਂ ਜਾਣਕਾਰੀ ਲਵਾਂਗੇ। ਸਰ, ਤੁਸੀਂ ਇੱਥੇ ਕਿੰਨੇ ਟਾਈਮ ਤੋਂ ਜੁੜੇ ਹੋਏ ਇਸ ਦੁਕਾਨ ਤੋਂ?
ਅਸੀਂ 4-5 ਸਾਲਾਂ ਤੋਂ ਇੱਥੇ ਆ ਰਹੇ ਹਾਂ ਜੀ।
4-5 ਸਾਲ। ਸਰ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਅਸੀਂ ਬਠਿੰਡੇ ਤੋਂ ਸਪੈਸ਼ਲ ਆਉਂਦੇ ਹਾਂ ਜੀ ਇਹਨਾਂ ਕੋਲ।
ਬਠਿੰਡਾ ਤੋਂ ਸਪੈਸ਼ਲ ਬੱਬੂ ਵੈਰਾਈਟੀ ਸਟੋਰ ਗੋਨਿਆਣਾ ਤੇ ਆਉਂਦੇ ਹੋ?
ਹਾਂਜੀ।
ਇਦਾਂ ਦੀ ਕੀ ਖਾਸੀਅਤ ਤੁਹਾਨੂੰ ਇਸ ਦੁਕਾਨ ਤੇ ਨਜ਼ਰ ਆਈ ਕਿ ਤੁਸੀਂ ਬਠਿੰਡਾ ਛੱਡ ਕੇ ਗੋਨਿਆਣਾ ਆਏ?
ਇੱਕ ਤਾਂ ਕੁਆਲਿਟੀ ਇੱਥੇ ਵਧੀਆ ਮਿਲਦੀ ਹੈ ਜੀ ਤੇ ਬਾਕੀ ਕਸਟਮਰ ਨੂੰ ਟਰੀਟ ਅੱਛਾ ਕਰਦੇ ਆ ਇਹ। ਬਿਹੇਵੀਅਰ ਇਹਨਾਂ ਦਾ ਬਹੁਤ ਅੱਛਾ ਹੈਗਾ ਕਸਟਮਰ ਪ੍ਰਤੀ। ਹਾਂਜੀ।
ਅੱਜ ਸਰ ਦਿਵਾਲੀ ਦੇ ਦਿਨ ਤੇ ਸ਼ੁਭ ਦਿਹਾੜੇ ਤੇ ਤੁਸੀਂ ਕੀ ਖਰੀਦੋਦਾਰੀ ਕਰ ਰਹੇ ਹੋ ਸਰ?
ਬਸ ਜੋ ਵੀ ਗਿਫਟ ਆਈਟਮਸ ਹੁੰਦੀਆਂ ਨੇ ਰਿਲੇਟਿਵਸ ਵਾਸਤੇ, ਉਹ ਸਾਰੀਆਂ ਇੱਥੋਂ ਲੈ ਕੇ ਆਉਂਦੇ ਹੁੰਦੇ ਆ ਇਹ ਵਾਰੀ, ਤੇ ਇਸ ਵਾਰੀ ਵੀ ਲੈ ਰਹੇ ਆ ਜੀ। ਹਾਂਜੀ।
ਤੇ ਸਰ, ਮੈਂ ਇੱਕ ਤੁਹਾਡੇ ਤੋਂ ਇਹ ਵੀ ਪੁੱਛਣਾ ਚਾਹਾਂਗਾ, ਜਿੱਥੇ ਤੁਸੀਂ ਕਹਿ ਰਹੇ ਹੋ ਬਠਿੰਡਾ ਨੂੰ ਛੱਡ ਕੇ ਤੁਸੀਂ ਇੱਥੇ ਗੋਨਿਆਣਾ ਆਏ, ਤਾਂ ਕੀ ਤੁਹਾਨੂੰ ਇਹਨਾਂ ਦੀ ਵੈਰਾਈਟੀ ਦੀ ਗੱਲ ਕਰਾਂ ਤਾਂ ਵੈਰਾਈਟੀ ਤੋਂ ਸੈਟੀਸਫੈਕਸ਼ਨ ਹੁੰਦੀ ਹੈ?
ਵੈਰਾਈਟੀ ਤੋਂ ਤਾਂ ਸੈਟੀਸਫੈਕਸ਼ਨ ਹੁੰਦੀ ਹੁੰਦੀ ਹੈ ਜੀ, ਪਲੱਸ ਇਹਨਾਂ ਦਾ ਮੈਂ ਤੁਹਾਨੂੰ ਦੱਸਿਆ ਵੀ ਕਸਟਮਰ ਪ੍ਰਤੀ ਇਹਨਾਂ ਦਾ ਬਿਹੇਵੀਅਰ ਬਹੁਤ ਅੱਛਾ ਹੈਗਾ, ਬੋਲ ਚਾਲ ਇਹਨਾਂ ਦੀ ਜੋ ਵੀ ਹੈ। ਹਾਂਜੀ।
Thank you sir. ਇਸ ਟਾਈਮ ਮੇਰੇ ਨਾਲ ਓਨਰ ਮੌਜੂਦ ਹਨ, ਬੱਬੂ ਵੈਰਾਈਟੀ ਸਟੋਰ ਦੇ ਓਨਰ ਬੱਬੂ ਮੱਕੜ। ਤਾਂ ਸਰ, ਪਹਿਲਾਂ ਤਾਂ ਮੈਂ ਦਿਵਾਲੀ ਦੇ ਸ਼ੁਭ ਮੌਕੇ ਤੇ ਤੁਹਾਨੂੰ ਸ਼ੁਭਕਾਮਨਾਵਾਂ ਦੇਵਾਂਗਾ। ਤਾਂ ਸਰ, ਪਹਿਲਾਂ ਮੈਂ ਇਹ ਜਾਣਕਾਰੀ ਲੈਣਾ ਚਾਹਾਂਗਾ ਕਿ ਜੋ ਦਿਵਾਲੀ ਦਾ ਤਿਉਹਾਰ, ਇੱਥੇ ਤੁਹਾਨੂੰ ਵੀ ਪਤਾ ਹੈ ਕਿ ਦਿਵਾਲੀ ਦੇ ਤਿਉਹਾਰ ਤੇ ਲੋਕ ਖਾਣ ਪੀਣ ਦੇ ਵਿੱਚ, ਖਰੀਦਦਾਰੀ ਕਰਨ ਦੇ ਵਿੱਚ ਬਹੁਤ ਹੀ ਜ਼ਿਆਦਾ ਮਸ਼ਰੂਫ ਹੁੰਦੇ ਹਨ, ਤਾਂ ਤੁਹਾਡੀ ਇਹ ਦਿਵਾਲੀ ਦੇ ਤਿਉਹਾਰ ਤੇ ਕਿਸ ਤਰ੍ਹਾਂ ਦੀ ਗ੍ਰਾਹਕੀ ਰਹੀ ਹੈ ਔਰ ਕਿਸ ਤਰ੍ਹਾਂ ਦਾ ਸਰ ਲੰਘ ਰਿਹਾ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਦਿਵਾਲੀ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ ਦੇਵਾਂਗਾ ਜੀ ਸਭ ਨੂੰ। ਉਸ ਤੋਂ ਬਾਅਦ ਜਿਹੜਾ ਹੈਗਾ ਦਿਵਾਲੀ ਦੇ ਉੱਤੇ ਬਹੁਤ ਵਧੀਆ ਚੱਲ ਰਿਹਾ ਸਿਸਟਮ। ਗਿਫਟ ਆਈਟਮਸ ਦੀ ਆਈਟਮ ਆਪਣੇ ਕੋਲ ਬਹੁਤ ਅਵੇਲੇਬਲ ਹੈਗੀਆਂ ਤੇ ਲੋਕ ਬੜੇ ਉਤਸ਼ਾਹ ਨਾਲ ਖਰੀਦ ਰਹੇ ਆ ਦਿਵਾਲੀ ਦੇ ਉੱਪਰ ਇਸ ਗਿਫਟ ਆਈਟਮ ਨੂੰ। ਉਹ ਡਰਾਈ ਫਰੂਟ ਦੀ ਆਈਟਮ ਆਪਣੇ ਕੋਲ ਅਵੇਲੇਬਲ ਹੈ, ਉਹ ਵੀ ਬਹੁਤ ਉਤਸ਼ਾਹ ਨਾਲ ਵਿਕ ਰਹੀਆਂ ਆਪਣੇ ਕੋਲੇ। ਮਤਲਬ ਕਿ ਦਿਵਾਲੀ ਦੇ ਇਸ ਤਰ੍ਹਾਂ ਬਹੁਤ ਵਧੀਆ ਰਿਸਪੌਂਸ ਸਾਨੂੰ ਮਿਲਿਆ ਗਿਆ ਤੇ ਬਹੁਤ ਹੀ ਵਧੀਆ, ਮਤਲਬ ਕਿ ਕਸਟਮਰ ਸੈਟੀਸਫਾਈ ਹੋ ਕੇ ਜਾ ਰਿਹਾ ਆਪਣੇ ਕੋਲੇ। ਦੂਰੋਂ ਦੂਰੋਂ ਕਸਟਮਰ ਆਪਣੇ ਕੋਲੇ ਆ ਰਿਹਾ ਹੈਗਾ। ਕਸਟਮਰ ਆਪਣੇ ਕੋਲ ਦੂਰ ਤੋਂ ਸ਼ੁਰੂ ਤੋਂ ਜੁੜਿਆ ਹੈ, ਜਿਸ ਤਰ੍ਹਾਂ ਜੁੜਿਆ ਆਪਣੇ ਕਸਟਮਰ ਡੇ ਬਾਈ ਡੇ ਆਪਣੇ ਕੋਲ ਪਲੱਸ ਹੀ ਹੋ ਰਿਹਾ ਹੈਗਾ। ਔਰ ਵੈਰਾਈਟੀ ਨੂੰ ਲੈ ਕੇ ਤਾਂ ਸਾਨੂੰ ਕੋਈ ਮਤਲਬ ਕਿ ਪਿੱਛੇ ਨਹੀਂ ਕਰ ਸਕਦਾ। ਵੈਰਾਈਟੀ ਵੱਲੋਂ ਤਾਂ ਹਰੇਕ ਆਈਟਮ ਸਾਡੇ ਕੋਲ ਬ੍ਰਾਂਡ ਨਾਲ ਜੁੜੀ ਹੋਈ ਹੈ ਆਈਟਮ।
ਜਿੱਥੇ ਸਰ ਤੁਸੀਂ ਕਹਿ ਰਹੇ ਹੋ ਬ੍ਰਾਂਡ ਨਾਲ ਜੁੜੀ ਹੋਈ ਹੈ, ਤਾਂ ਮੈਂ ਤੁਹਾਡੇ ਤੋਂ ਇਹ ਜਾਣਕਾਰੀ ਵੀ ਲੈਣੀ ਚਾਹਾਂਗਾ, ਕਿਹੜੇ ਬ੍ਰਾਂਡ ਦੇ ਨਾਲ ਜਾਂ ਕਿਹੜੇ ਪ੍ਰੋਡਕਟ ਦੇ ਨਾਲ ਤੁਸੀਂ ਜ਼ਿਆਦਾ ਟਰੀਟ ਕਰਦੇ ਹੋ ਗਾਹਕਾਂ ਨੂੰ?
ਜਿਸ ਤਰ੍ਹਾਂ ਨਮਕੀਨ ਜਾਂ ਸਵੀਟਸ ਦੇ ਵਿੱਚ ਲਾਈਏ ਤਾਂ ਅਸੀਂ ਹਲਦੀਰਾਮ ਨੂੰ ਸਰ ਫਸਟ ਪ੍ਰੈਫਰੈਂਸ ਦਿੰਦੇ ਹੈਗੇ ਆ। ਨਮਕੀਨ ਦੇ ਵਿੱਚ ਸਾਰਿਆਂ ਨਾਲੋਂ ਮੋਸਟ ਇੰਪੋਰਟੈਂਟ ਵਧੀਆ ਪ੍ਰੋਡਕਟ ਹੈਗਾ। ਉਸ ਤੋਂ ਬਾਅਦ ਵੇਰਕਾ ਦੀ ਸਵੀਟਸ ਸਾਡੇ ਕੋਲ ਅਵੇਲੇਬਲ ਨੇ, ਅਮੂਲ ਦੀ ਸਵੀਟਸ ਅਵੇਲੇਬਲ ਨੇ ਸਾਡੇ ਕੋਲੇ, ਜਿਹੜੀਆਂ ਕਿ ਬ੍ਰਾਂਡ ਦੇ ਵਿੱਚ ਸਾਰਿਆਂ ਟੌਪ ਤੇ ਆਉਂਦੀਆਂ ਨੇਗੇ, ਜਿਹਦੇ ਬਾਰੇ ਸਭ ਜਾਣਦੇ ਹੀ ਹੈ, ਕਿਸੇ ਨੂੰ ਇਹਦੇ ਵਾਸਤੇ ਦੁਬਾਰਾ ਦੱਸਣਾ ਨਹੀਂ ਪੈਂਦਾ ਕਸਟਮਰ ਨੂੰ। ਉਸ ਤੋਂ ਬਾਅਦ ਸਾਡੇ ਕੋਲ ਬਿਸਕਿਟ ਦੇ ਵਿੱਚ, ਕੁਕੀਜ਼ ਦੇ ਵਿੱਚ ਜਿਹੜਾ ਹੈਗਾ, ਹੈਂਡਮੇਡ ਦੇ ਵਿੱਚ ਹਨੀ ਬਿਸਕਿਟ ਆਉਂਦਾ ਆਪਣਾ ਸਪੈਸ਼ਲ, ਜਿਹੜਾ ਕਿ ਰੈਗੂਲਰ ਹੀ ਬਹੁਤ ਕਸਟਮਰ ਯੂਜ਼ ਕਰਦਾ ਔਰ ਗਿਫਟ ਪੈਕਿੰਗ ਦੇ ਵਿੱਚ ਹੀ ਬਹੁਤ ਜ਼ਿਆਦਾ ਫੇਮਸ ਹੈਗਾ ਜੀ।
ਤੇ ਸਰ, ਇਹਨਾਂ ਦਿਨਾਂ ਦੇ ਵਿੱਚ ਦਿਵਾਲੀ ਦੇ ਅਵਸਰ ਤੇ ਮੈਂ ਕਹਾਂ ਤਾਂ ਗਿਫਟ ਆਈਟਮ ਤੁਹਾਡੇ ਕੋਲ ਕਾਫੀ ਮਾਤਰਾ ਦੇ ਵਿੱਚ ਵਿਕ ਰਹੀਆਂ ਹਨ?
ਬਹੁਤ ਵਧੀਆ ਰਿਸਪੌਂਸ ਆ ਰਿਹਾ ਜੀ, ਬਹੁਤ ਸੇਲ ਆ ਰਹੀ ਹੈ ਆਪਣੇ ਕੋਲੇ। ਉਹ ਜਿੰਨੇ ਵੀ ਆਪਣੇ ਇੱਥੋਂ ਦੇ ਬੈਂਕਸ ਨੇ ਜਾਂ ਹੋਰ EMPLOYEES ਹੈ, ਜਿੱਥੇ ਸਟਾਫ 20 ਤੋਂ 25 ਜਣੇ ਸਟਾਫਸ ਹੈ, ਉਹ ਤਕਰੀਬਨ ਸਾਰੇ ਆਪਣੇ ਤੋਂ ਆ ਰਹੇ ਨੇ, ਲੈ ਕੇ ਜਾ ਰਹੇ। ਹਾਂਜੀ ਹਾਂਜੀ।
ਤਾਂ ਸਰ, ਅੰਤ ਦੇ ਵਿੱਚ ਮੈਂ ਇਹ ਪੁੱਛਣਾ ਚਾਹਾਂਗਾ ਕਿ ਤੁਹਾਡਾ ਦਿਵਾਲੀ ਦੇ ਦਿਨ ਤੇ ਸ਼ੁਭ ਅਵਸਰ ਤੇ ਤੁਹਾਡੇ ਗ੍ਰਾਹਕਾਂ ਪ੍ਰਤੀ ਔਰ ਨਿਵਾਸੀਆਂ ਪ੍ਰਤੀ ਕੀ ਸੰਦੇਸ਼ ਰਹੇਗਾ?
ਅਸੀਂ ਤਾਂ ਇਹ ਕਹਿੰਦੇ ਹਾਂ ਜੀ, ਹਰ ਇੱਕ ਦੀ ਦਿਵਾਲੀ ਬਹੁਤ ਵਧੀਆ ਆਵੇ, ਖੁਸ਼ੀਆਂ ਨਾਲ ਮਨਾਵੇ ਹਰ ਕੋਈ, ਤੇ ਦਿਵਾਲੀ ਦੀਆਂ ਫਿਰ ਬਹੁਤ ਬਹੁਤ ਸ਼ੁਭਕਾਮਨਾਵਾਂ ਸਭ ਨੂੰ ਜੀ।
ਇਸ ਟਾਈਮ ਮੈਂ ਮੌਜੂਦ ਹਾਂ ਰੂਪ ਜਵੈਲਰਸ, ਮਾਲ ਰੋਡ ਤੇ ਸਥਿਤ ਰੂਪ ਜਵੈਲਰਸ ਦੇ, ਤਾਂ ਮੇਰੇ ਨਾਲ ਉਹਨਾਂ ਦੇ ਓਨਰ ਖੜੇ ਹਨ ਧਰਮਿੰਦਰ ਜੀ। ਤਾਂ ਮੈਂ ਇਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗਾ ਕਿ ਸਰ, ਜਿੱਥੇ ਦਿਵਾਲੀ ਦੇ ਤਿਉਹਾਰ ਦਾ ਮੈਂ ਕਹਿ ਸਕਦਾ ਕਿ ਬਹੁਤ ਰੌਣਕ ਮੇਲਾ ਬਾਜ਼ਾਰ ਦੇ ਵਿੱਚ ਲੱਗਿਆ ਹੋਇਆ ਹੈ, ਤਾਂ ਤੁਹਾਡੇ ਇੱਥੇ ਜਵੈਲਰੀ ਦਾ ਕਿਸ ਤਰ੍ਹਾਂ ਸਰ ਕੰਮ ਚੱਲ ਰਿਹਾ ਔਰ ਕਿਸ ਤਰ੍ਹਾਂ ਦੀ ਖਰੀਦੋਦਾਰੀ ਲੋਕ ਇੰਟਰਸਟ ਦਿਖਾ ਰਹੇ ਹਨ?
ਪਹਿਲਾਂ ਤਾਂ ਪ੍ਰਿਤਪਾਲ ਜੀ, ਮੈਂ ਤੁਹਾਨੂੰ ਤੁਹਾਡੇ thank you channel ਲਈ ਬਹੁਤ-ਬਹੁਤ ਮੁਬਾਰਕਾਂ ਦਿੰਦਾ ਤੇ ਦੇਖਣ ਵਾਲੇ ਦਰਸ਼ਕਾਂ ਨੂੰ ਵੀ ਮੈਂ ਦਿਵਾਲੀ ਦੀਆਂ ਬਹੁਤ-ਬਹੁਤ, ਨਵੇਂ ਸਾਲ ਦੀਆਂ ਮੁਬਾਰਕਾਂ ਤਹਿ ਦਿਲੋਂ ਆਪਣੀਆਂ ਦਿੰਦਾ। ਦਿਵਾਲੀ ਦੀ ਖਰੀਦਦਾਰੀ, ਜਿਵੇਂ ਹੁਣ ਕੋਵਿਡ ਦਾ ਹੁਣ ਬਿਲਕੁਲ ਅਸਰ ਖਤਮ ਹੋ ਚੁੱਕਿਆ, ਹੁਣ ਲੋਕਾਂ ਦਾ ਰੁਝਾਨ ਇੱਧਰ ਹੈ। ਬਾਕੀ ਇਹ ਇੰਡੀਆ ਦਾ ਹੀ ਤਿਉਹਾਰ ਮੰਨਿਆ ਗਿਆ ਦਿਵਾਲੀ ਤਾਂ ਸਭ ਤੋਂ ਵੱਡਾ, ਤੁਹਾਨੂੰ ਪਤਾ ਹੀ ਹੈ ਇਹ ਵਾਲਾ। ਤਾਂ ਇਹੀ ਇੱਕ ਮੌਕਾ ਹੁੰਦਾ ਜਿਸ ਟਾਈਮ ਲੋਕ ਖੁੱਲ੍ਹ ਕੇ ਆਪਣਾ ਦਿਵਾਲੀ ਤੇ ਸ਼ਾਪਿੰਗ ਕਰਦੇ ਆ। ਸਾਡੇ ਕੋਲੇ ਵਧੀਆ ਕੱਲ੍ਹ ਬਹੁਤ ਵਧੀਆ ਧਨਤੇਰਸ ਦਾ ਦਿਨ ਸੀਗਾ। ਸਾਲ ਵਿੱਚ ਇੱਕ ਹੀ ਪਰਵ ਹੈਗਾ ਜਿਹੜਾ ਲੋਕ ਜੁਐਲਰੀ ਖਰੀਦਣਾ, ਚਾਂਦੀ ਖਰੀਦਣਾ ਪਲੱਸ ਬਰਤਨ ਖਰੀਦਣਾ ਪਸੰਦ ਕਰਦੇ ਆ। ਵਧੀਆ ਕੰਮ ਰਿਹਾ ਕੱਲ੍ਹ ਵੀ ਤੇ ਅੱਜ ਵੀ ਠੀਕ ਸੀਗਾ। ਕੱਲ੍ਹ ਦਿਵਾਲੀ ਆ, ਉਮੀਦ ਹੈ ਕੱਲ੍ਹ ਵੀ ਬਹੁਤ ਵਧੀਆ ਰਹੂਗਾ। ਤੇ ਓਵਰਆਲ ਬਾਜ਼ਾਰ 'ਚ ਹੀ ਦੇਖਿਆ ਜਾਵੇ ਤਾਂ ਕਾਫੀ ਰੌਣਕ ਰਹੀ ਹੈ ਤੇ ਸਾਰੀਆਂ ਦੁਕਾਨਾਂ ਹੀ ਪੂਰੀਆਂ ਭਰੀਆਂ।
ਮੇਰਾ ਬਿੱਟੂ ਜੀ, ਇੱਕ ਤੁਹਾਡੇ ਤੱਕ ਹੋਰ ਸਵਾਲ ਹੈ। ਜਿੱਥੇ ਤੁਸੀਂ ਕਹਿ ਰਹੇ ਹੋ ਰੌਣਕਾਂ ਲੱਗੀਆਂ, ਤਾਂ ਰੌਣਕਾਂ ਵਾਕਈ ਹੀ ਲੱਗੀਆਂ ਹੋਈਆਂ ਹਨ, ਪਰ ਜਿੱਥੇ ਜੁਐਲਰੀ ਦਾ ਰੇਟ ਹੈ, ਜੇ ਮੈਂ ਸੋਨੇ ਦੀ ਗੱਲ ਕਰਾਂ ਤਾਂ ਬਹੁਤ ਅਪ ਹੈ, ਤਾਂ ਉਹਦਾ ਕੋਈ ਫਰਕ ਮਾਰਕੀਟ ਦੇ ਜਾਂ ਗ੍ਰਾਹਕਾਂ ਤੇ ਪਿਆ ਹੈ, ਜਾਂ ਜੋ ਸ਼ੌਂਕੀਆ ਸ਼ੌਂਕ ਪਹਿਲਾਂ ਵੀ ਰੱਖਦੇ ਸਨ, ਉਹਨਾਂ ਦੇ ਸ਼ੌਂਕ ਬਰਕਰਾਰ ਹਨ?
ਉੱਦਾਂ ਹੀ ਸ਼ੌਕ ਬਰਕਰਾਰ ਆ। ਬਾਕੀ ਜਿਹੜਾ ਗੋਲਡ ਦੀ ਖਰੀਦਦਾਰੀ ਕਸਟਮਰ ਖਰੀਦਣਾ ਪਸੰਦ ਕਰਦੇ ਆ ਨਾ, ਉਹਨਾਂ ਦੀ ਸੋਚ ਇਹ ਹੈ ਕਿ ਇਹਦੀ ਐਪਰੀਸੀਏਸ਼ਨ ਮਿਲੇ। ਗੋਲਡ ਦਾ ਐਪਰੀਸੀਏਸ਼ਨ ਮਿਲਣੀ ਹੀ ਮਿਲਣੀ ਹੈ। ਇਸ ਕਰਕੇ ਜਿਹੜੀ ਗੋਲਡ ਦੀ ਆਈਟਮ ਹੈ, ਕੋਈ ਵੀ ਜਿਹੜਾ ਕੋਈ ਖਰੀਦਦਾ ਤਾਂ ਉਹ ਲੌਂਗ ਟਰਮ ਵਾਸਤੇ ਖਰੀਦਣਾ ਹੀ ਲੋਕ ਪਸੰਦ ਕਰਦੇ ਆ ਤੇ ਫਿਊਚਰ ਵਿੱਚ ਇਹਦੇ ਰਿਟਰਨ ਮਿਲਣੇ ਮਿਲਣੇ ਆ ਆਬਵੀਅਸਲੀ, ਇਹਦੇ ਵਿੱਚ ਕੋਈ ਡਾਊਟ ਹੀ ਨਹੀਂ ਹੈ।
Thank you, thank you sir, thank you.